ਦੋਸਤੋ, ਨਸ਼ੇ ਨੇ, ਚਿੱਟੇ ਨੇ ਬਾਈ ਜੀ ਪੰਜਾਬ ਦੇ ਵਿੱਚ ਇੰਨਾ ਕੁ ਜ਼ਿਆਦਾ ਪੈਰ ਪਸਾਰ ਚੁੱਕੇ ਆ ਵੀ ਪੰਜਾਬ ਦੀ ਜਿਹੜੀ ਨੌਜਵਾਨ ਪੀੜ੍ਹੀ ਨੂੰ ਖਤਮ ਕਰਤਾ। ਪਰ ਬਾਈ ਨੇ ਸਹੁੰ ਖਾਧੀ ਹੋਈ ਆ। ਪਿੰਡ ਦੇਖੋ ਬਾਈ ਦਾ ਕਿੰਨਾ ਵਧੀਆ ਹੈ ਤੇ ਬਾਈ ਦਾ ਹੈਗਾ ਜੀ ਵੀਰ ਕਲੀਨਿਕ। ਅਸੀਂ ਆਏ ਹੋਏ ਆ ਪਿੰਡ ਖੇੜਾ।
ਖੇੜਾ।
ਪੂਰੀ ਗੱਲਬਾਤ ਕਰਾਂਗੇ। ਬਾਈ ਨੇ ਹੁਣ ਤੱਕ ਇੱਕ ਸਾਲ ਦੇ ਵਿੱਚ 5300 ਤੇ ਪੂਰੇ ਪੇਸ਼ੈਂਟ 13,000 ਦੇ ਕਰੀਬ ਜਿਹੜੇ ਇਹਨੇ ਠੀਕ ਕੀਤੇ ਹੋਏ ਆ। ਪਰ ਬਾਈ ਕਹਿੰਦੇ ਵੀ ਜਿਹੜੀ ਇਹ ਚੀਜ਼ ਦੀ ਮੈਂ ਗਰੰਟੀ ਲੈਂਦਾ, ਪਰ ਮੈਂ ਇਹ ਚੀਜ਼ ਮੰਨਦਾ ਨਹੀਂ ਜਿੰਨਾ ਟਾਈਮ ਬਾਈ ਸਾਨੂੰ ਇਹ ਚੀਜ਼ ਦਿਖਾਉਂਦੇ ਨਹੀਂ। ਬਾਈ, ਦਿਖਾਓਗੇ ਜੀ?
ਬਿਲਕੁਲ ਬਾਈ।
ਤੇ ਪਤਾ ਕੀ ਬਾਈ ਕੀ ਹੈ, ਜਿੰਨਾ ਚਿਰ ਤੁਸੀਂ ਸਾਨੂੰ ਦਿਖਾਉਂਦੇ ਨਹੀਂ, ਸਬੂਤ ਨਹੀਂ ਦਿਖਾਉਂਦੇ ਵੀ 13,000 ਪੇਸ਼ੈਂਟ ਦਾ ਜਾਂ 5300 ਦਾ।
ਹਾਂਜੀ। ਬਿਲਕੁਲ। ਪਹਿਲੀ ਗੱਲ ਬਾਈ, ਦੇਖੋ, ਮਰੀਜ਼ ਦੀ ਪ੍ਰਾਈਵੇਸੀ ਦੀ ਸਾਡੀ ਪਹਿਲੀ ਜ਼ਿੰਮੇਵਾਰੀ ਹੁੰਦੀ ਆ, ਠੀਕ ਆ।
ਜੀ। ਬਸ ਤੁਸੀਂ ਸਾਨੂੰ ਦਿਖਾਓਗੇ ਨਾ ਜੀ?
ਬਾਕੀ ਰਹੀ ਪ੍ਰੂਫ, ਆ ਜਾਓ।
ਆਜੋ ਚਲੋ। ਤੁਸੀਂ ਚੈਲੰਜ ਕਰ ਰਹੇ ਹੋ ਜੀ, ਮੈਂ ਇੱਕ ਸਾਲ ਦੇ ਵਿੱਚ 5300 ਪਲੱਸ ਮਰੀਜ਼ ਠੀਕ ਕੀਤੇ ਆ ਚਿੱਟਾ ਪੀਣ ਵਾਲੇ ਜਾਂ ਹੋਰ ਨਸ਼ੇ ਵਾਲੇ। ਮੈਂ ਇਹ ਚੀਜ਼ ਨੂੰ ਮੰਨਦਾ ਨਹੀਂ ਜੀ।
ਮੰਨਦੇ ਨੀ?
ਜੀ।
ਠੀਕ ਆ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਕਿ ਇਹ ਇੱਕ ਸਾਲ ਦਾ ਅੰਕੜਾ ਤੁਸੀਂ ਦੱਸਿਆ।
ਜੀ।
ਮੈਂ ਟੋਟਲ ਆਪਦੇ ਉਹਦੇ ਵਿੱਚ ਬਈ 2.5 ਸਾਲ ਪਲੱਸ 3 ਸਾਲਾਂ ਦੇ ਵਕਫੇ ਦੇ ਵਿੱਚ 13,000 ਪਲੱਸ ਮਰੀਜ਼ਾਂ ਨੂੰ ਠੀਕ ਕਰ ਚੁੱਕਿਆ। ਤੇ ਇਹ ਚੀਜ਼ ਬਈ ਆਪਾਂ ਐਵੇਂ ਗੱਲਾਂ ਨਹੀਂ ਕਰਦੇ।
ਨਹੀਂ ਡਾਕਟਰ ਸਾਹਿਬ, ਮੈਂ ਕਿਵੇਂ ਤੁਹਾਡੀ ਗੱਲ ਦਾ ਵਿਸ਼ਵਾਸ ਕਰਾਂ ਵੀ ਤੁਸੀਂ ਕਹਿ ਰਹੇ ਹੋ 13,000 ਮਰੀਜ਼ ਪੇਸ਼ੈਂਟ ਮੈਂ ਠੀਕ ਕਰ ਚੁੱਕਿਆ ਹਾਂ, ਤਾਂ ਮਤਲਬ ਤੁਸੀਂ ਤਾਂ ਕੱਲ੍ਹ ਨੂੰ 20,000 ਵੀ ਕਹੋਗੇ ਜੀ।
ਜੇ ਤੁਹਾਨੂੰ ਪ੍ਰੂਫ ਦੇ ਦਈਏ?
ਪ੍ਰੂਫ ਦਿਖਾਓ ਜੀ, ਜੇ ਪ੍ਰੂਫ ਦਿਖਾਓਗੇ ਅਸੀਂ ਮੰਨਾਂਗੇ।
ਪਹਿਲੀ ਗੱਲ ਤੁਹਾਨੂੰ ਮੈਂ ਦਿਖਾ ਸਕਦਾ, 1 ਅਪ੍ਰੈਲ ਤੋਂ ਫਾਈਨੈਂਸ਼ੀਅਲ ਈਅਰ ਸਟਾਰਟ ਹੁੰਦਾ।
ਜੀ, ਜੀ।
1 ਅਪ੍ਰੈਲ ਤੋਂ 31 ਮਾਰਚ ਤੱਕ ਦਾ ਹੁੰਦਾ ਆ।
ਜੀ।
1 ਅਪ੍ਰੈਲ ਤੋਂ ਬਿਲਕੁਲ।
ਕੈਮਰੇ ਮੂਹਰੇ ਦਿਖਾ ਸਕਦੇ ਹੋ ਜੀ? ਦਿਖਾਓ।
ਪਰ ਕਿਸੇ ਦਾ ਨਾਮ ਨਾ ਵਿੱਚ ਆਵੇ।
ਜੀ।
ਮੇਰਾ ਵੀਰ, ਇਹ ਚੀਜ਼ ਦਾ ਧਿਆਨ ਰੱਖਣਾ।
ਜੀ।
ਇਹ ਆ 1 ਅਪ੍ਰੈਲ 2025 ਤੋਂ ਆ।
ਜੀ।
ਆ ਚੱਕੋ, 1 ਅਪ੍ਰੈਲ 25 ਤੋਂ ਆ ਨੋਟ ਕਰੀ ਜਾਇਓ, ਆ ਨੋਟ ਕਰੀ ਚੱਲੋ।
ਜੀ।
ਬਸ ਵੀਰ ਬਣ ਕੇ ਕਿਸੇ ਦੇ ਨਾਂ ਤੇ ਨਾ ਮਾਰਿਓ।
ਨਹੀਂ, ਨਹੀਂ, ਨਾ ਆਉਣਾ ਜੀ, ਨਾ ਆਪਾਂ ਇਹਦਾ ਪਿੰਡ ਦਾ ਨਾਂ ਦਿਖਾਉਣਾ ਹੈ। ਇਹ ਪ੍ਰਾਈਵੇਸੀ
ਆ ਲਓ, 432 ਤੱਕ ਹੁਣ ਨੂੰ, ਅੱਜ ਡੇਟ ਆ 5/5।
ਅੱਛਾ ਜੀ, ਕਿੰਨੇ ਦਿਨ ਦਾ?
ਇਹ ਤਾਂ ਸਿਰਫ ਇੱਕ ਮਹੀਨੇ ਦਾ।
ਇੱਕ ਮਹੀਨੇ ਦਾ ਡਾਟਾ ਜੀ।
ਹੁਣ ਤੁਹਾਨੂੰ ਮੈਂ ਦਿਖਾਉਣਾ ਜਿਹੜੀ ਗੱਲ ਆ 5300 ਵਾਲੀ ਤੁਸੀਂ ਕਹੀ।
5300 ਵਾਲੀ ਪੇਸ਼ੈਂਟ ਵਾਲੀ ਗੱਲ।
ਆ ਜਾਓ ਵੀਰੇ ਇੱਕ ਵਾਰ ਇੱਧਰ ਨੂੰ ਵੀ।
ਜੀ।
ਆ ਲੈ, 1/4/2024 ਤੋਂ ਸੀਰੀਜ਼ ਸ਼ੁਰੂ ਹੋ ਗਈ।
ਨਾਂ ਨਹੀਂ ਦਿਖਾਉਂਦੇ ਕਿਸੇ ਦਾ।
ਹਾਂਜੀ, ਆ ਲਓ ਵੀਰੇ, ਸ਼ੁਰੂ, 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 ਖੜ ਜਾਓ। ਆ ਲਓ, ਆ ਚੱਲੀ ਜਾਂਦਾ, ਪੰਜਵਾਂ ਮਹੀਨਾ ਚੱਲ ਪਿਆ, ਇਹ 2024 ਦਾ ਰਿਕਾਰਡ ਆ।
ਜੀ।
ਆ ਛੇਵਾਂ ਚੱਲ ਪਿਆ, ਸੱਤਵਾਂ, ਅੱਠਵਾਂ ਤੇ 18 ਕਰਕੇ ਆ ਆ ਗਏ ਆਪਾਂ।
ਆ ਗਏ 31 ਮਾਰਚ 2025 ਤੱਕ, ਜਾਣੀ ਕਿ 1 ਅਪ੍ਰੈਲ 24 ਤੋਂ 31 ਮਾਰਚ 2025 ਤੱਕ 5229 ਮਰੀਜ਼ ਆ।
5229 ਮਰੀਜ਼।
ਇਹ ਤੋਂ ਬਾਅਦ ਵਾਲਾ ਅੰਕੜਾ ਤੁਹਾਨੂੰ ਪਹਿਲਾਂ ਦਿਖਾਤਾ 400 ਕੁਛ ਵਾਲਾ।
ਜੀ। ਹੁਣ ਇਹ ਠੀਕ ਹੋ ਗਏ ਜੀ?
ਬਿਲਕੁਲ, ਮੈਂ ਹੁਣ ਤੁਹਾਨੂੰ ਦਿਖਾਉਣਾ ਵੀ 5300, ਹਜੇ ਤਾਂ ਇਹ ਚ 5229 ਰਹਿ ਗਏ।
ਜੀ, ਜੀ, ਜੀ।
ਆ ਜਾਓ ਜੀ, ਜਿਵੇਂ ਜਿਵੇਂ ਕੰਮ ਦੇ ਵਿੱਚ ਵੀਰੇ ਵਧੀ ਜਾਂਦੇ ਆ ਉੱਕਣ ਉੱਕਣ। ਆ ਲਓ ਜੀ।
ਕਿਉਂਕਿ ਦੋਸਤੋ, ਅਸੀਂ ਪ੍ਰਾਈਵੇਸੀ ਹੈ ਕਿਸੇ ਵੀ, ਹਰ ਬੰਦੇ ਦੀ ਪ੍ਰਾਈਵੇਸੀ।
ਜਾਣੀ ਕਿ ਭਰਾ, ਇੱਕ ਤਰ੍ਹਾਂ ਹਰ ਪੇਸ਼ੈਂਟ ਦਾ ਸਾਡੇ ਕੋਲ ਰਿਕਾਰਡ ਹੁੰਦਾ।
ਜੀ।
ਪਰ ਪ੍ਰਾਈਵੇਸੀ ਦਾ ਅਸੀਂ ਵਾਅਦਾ ਕਰਦੇ ਹੁੰਦੇ ਆ।
ਜੀ।
ਠੀਕ ਆ ਬਾਈ, ਨਸ਼ਾ ਛਡਾਉਂਦੇ ਆ, ਪਰ ਦੇਖੋ ਆਪਦਾ ਘਰ ਵੀ ਚਲਾਉਂਦੇ ਆ ਇਮਾਨਦਾਰੀ ਨਾਲ।
ਜੀ।
ਠੀਕ ਆ, ਕਿਸੇ ਦਾ ਘਰ ਬਚਾਉਣ ਦੀ ਕੋਸ਼ਿਸ਼ ਵੀ ਕਰਦੇ ਆ, ਪੈਸੇ ਲੈਂਦੇ ਆ, ਇਹ 'ਚ ਕੋਈ ਸ਼ੱਕ ਨਹੀਂ, ਨੋ ਡਾਊਟ।
ਜੀ।
ਪਰ ਖਰਾਬ ਨਹੀਂ ਕਰਾਉਂਦੇ।
ਠੀਕ ਹੈ।
ਇਹ ਚੀਜ਼ ਦਾ ਵਾਅਦਾ ਕਰਦੇ ਆ। ਪਰਿਵਾਰ ਨਾਰਾਜ਼ ਨਹੀਂ ਹੁੰਦਾ, ਜਿਵੇਂ ਪਰਿਵਾਰ ਨਸ਼ਾ ਛਡਾਉਣਾ ਚਾਹੁੰਦਾ, ਜੀ, ਆਪਣੇ ਬੱਚੇ ਦਾ, ਉਹ ਹਰ ਤਰ੍ਹਾਂ ਯਤਨ ਕਰਦਾ ਰਹਿੰਦਾ।
ਜੀ।
ਪਰ ਉਹ ਨਿਰਾਸ਼ ਹੋ ਜਾਂਦਾ, ਕਿਉਂਕਿ ਉਹਨਾਂ ਨੂੰ ਲੱਗਦਾ ਬਈ ਪਹਿਲਾਂ ਵੀ ਅਸੀਂ ਦਵਾਈਆਂ ਖਾ ਚੁੱਕੇ ਆ, ਪਹਿਲਾਂ ਵੀ ਅਸੀਂ ਪੈਸੇ ਖਰਾਬ ਕਰ ਚੁੱਕੇ ਆ।
ਖਾ ਚੁੱਕੇ ਹਾਂ। ਜੀ।
ਬਾਈ, ਸਾਡਾ ਫਰਕ ਪਤਾ ਕੀ ਆ? ਸਾਨੂੰ ਇਹ ਚੀਜ਼ਾਂ ਦਾ ਪਤਾ ਕਿ ਪਰਿਵਾਰ ਕੀ ਚਾਹੁੰਦਾ, ਕੀ ਉਹਨਾਂ ਨਾਲ ਬੀਤੀ ਆ, ਮਰੀਜ਼ ਕੀ ਚਾਹੁੰਦਾ, ਮਰੀਜ਼ ਨੇ ਨਸ਼ਾ ਕੀਤਾ ਪਰ ਉਹ ਛੱਡਣਾ ਚਾਹੁੰਦਾ, ਛੱਡ ਕਿਉਂ ਨਹੀਂ ਰਿਹਾ, ਕੀ ਵਜ੍ਹਾ ਬਣਦੀਆਂ ਨੇ।
ਜੀ।
ਕਿਉਂਕਿ ਬਾਈ ਮੈਂ ਖੁਦ ਇਹ ਚੀਜ਼ਾਂ ਹੰਢਾਈਆਂ ਨੇ, ਖੁਦ ਇਹ ਚੀਜ਼ਾਂ ਚੋਂ ਨਿਕਲਿਆ, ਮੇਰੇ ਪਰਿਵਾਰ ਨੇ ਇਹ ਅੱਗ ਦਾ ਸੇਕ ਸੇਕਿਆ, ਸਾਨੂੰ ਪਤਾ, ਤਾਂ ਕਰਕੇ ਬਾਈ ਉਹ ਚੀਜ਼ਾਂ ਆਪਾਂ ਕਹਿ ਦਈਏ ਵੀ ਦੂਰ ਕਰਨ ਦਾ ਯਤਨ ਕੀਤਾ।
ਜੀ। ਡਾਕਟਰ ਸਾਹਿਬ, ਹਾਂਜੀ, ਮੈਂ ਤੁਹਾਡੀ ਗੱਲ ਕਰਦਾ ਜੀ ਵੀ ਕਈ ਝੋਲਾ ਛਾਪ ਚੱਕੇ ਵੀ ਤੁਰੇ ਫਿਰਦੇ ਆ, ਹਨਾ ਜੀ?
ਬਿਲਕੁਲ।
ਜੇ ਮਤਲਬ ਕਿਸੇ ਦਵਾਈ ਦੇ ਵਿੱਚ ਕੁਝ ਹੁੰਦਾ ਨਹੀਂ, ਮਿਲਾਵਟਾਂ ਕਰਕੇ ਦੇ ਦਿੰਦੇ ਆ, ਉਹ ਵੀ ਨਸ਼ਾ ਹੀ ਹੁੰਦਾ।
ਹਾਂਜੀ, ਠੀਕ ਹੈ।
ਆਪਣਾ ਤਾਂ ਉਹ ਕੋਈ ਕੰਮ ਹੈ ਨਹੀਂ ਜੀ, ਗਾਰੰਟੀ ਲੈਂਦੇ ਹੋ?
ਪਹਿਲੀ ਗੱਲ, ਉਹ ਮਾਰੋ ਬਕਾਇਦਾ ਡੀਲਰਸ਼ਿਪ, ਬਕਾਇਦਾ ਫਰੈਂਚਾਈਜ਼ੀ ਆ ਬਾਈ, ਐਮਈ ਸੋਲ ਦੀ।
ਜੀ। ਜੀ। ਜੀ।
ਮਨਜ਼ੂਰ ਸ਼ੁਦਾ ਬ੍ਰਾਂਚ ਆ ਐਮਈ ਸੋਲ ਦੀ।
ਜੀ।
ਨੰਬਰ ਉਤੇ ਬਾਈ ਆਪਾਂ ਕਹਿ ਦਈਏ ਸਾਰਾ ਕੰਮ ਲੀਗਲ, ਗਵਰਨਮੈਂਟ ਅਪਰੂਵਡ ਆ।
ਜੀ। ਜੀ।
ਕੋਈ ਇਹ ਨਹੀਂ ਹੈਗਾ ਬਈ ਊਈਂ ਬੈਠੇ ਆ, ਹਨਾ।
ਜੀ।
ਹਰ ਤਰੀਕੇ ਨਾਲ ਆਪਾਂ ਕਹਿ ਦਈਏ ਸਾਡੀ ਦਵਾਈ ਬਿੱਲ ਤੇ ਆ।
ਠੀਕ ਹੈ।
ਤੁਸੀਂ ਬਿੱਲ ਲੈਣਾ, ਤੁਹਾਨੂੰ ਬਿੱਲ ਮਿਲੂ।
ਡਾਕਟਰ ਸਾਹਿਬ,
ਸਾਡੇ ਕਿਹੜੇ ਇੱਕ ਜੀ। ਸੌਰੀ, ਦਵਾਈ ਦੇਸ਼ ਵਿਦੇਸ਼ ਜਾਂਦੀ ਆ, ਬਾਹਰੇ ਵੀ ਜਾਂਦੀ ਆ, ਆਊਟ ਆਫ ਕੰਟਰੀ ਵੀ ਜਾਂਦੀ ਆ। ਬਾਹਰੇ ਦਵਾਈ ਅਸੀਂ ਤਾਂ ਭੇਜ ਸਕਦੇ ਆ ਜੇ ਤੁਹਾਡੀ ਦਵਾਈ ਰਜਿਸਟਰਡ ਆ, ਨਹੀਂ ਤੁਸੀਂ ਭੇਜ
ਭੇਜ ਨਹੀਂ ਸਕਦੇ ਜੀ। ਆਪਣੀ ਦਵਾਈ ਰਜਿਸਟਰਡ ਹੈ ਜੀ?
ਬਿਲਕੁਲ।
ਡਾਕਟਰ ਸਾਹਿਬ, ਫਿਰ ਕਿਹੜੀਆਂ ਕਿਹੜੀਆਂ ਮਤਲਬ ਜਿਹੜੀਆਂ ਬਿਮਾਰੀਆਂ ਜੀ, ਕਿਹੜੇ ਕਿਹੜੇ ਨਸ਼ੇ ਆ ਜਿਹੜੇ ਤੁਸੀਂ ਹੁਣ ਤੱਕ ਠੀਕ ਕਰ ਚੁੱਕੇ ਹੋ ਤੇ ਤੁਹਾਡੇ ਕੋਲ ਆਉਣਾ ਚਾਹੁੰਦੇ ਆ ਜੀ ਉਹ ਚੀਜ਼ਾਂ?
ਪਹਿਲੀ ਗੱਲ, ਸਾਡੇ ਕੋਲ ਮਰੀਜ਼ ਉਹ ਆਵੇ ਬਾਈ ਜਿਹੜਾ ਨਸ਼ਾ ਛੱਡਣ ਦੀ ਇੱਛਾ ਰੱਖਦਾ, ਜਿਹਦਾ ਪਰਿਵਾਰ ਸਾਥ ਦੇਣ ਨੂੰ ਤਿਆਰ ਆ।
ਜੀ। ਜੀ।
ਬਈ ਅਸੀਂ ਆਪਦੇ ਜਵਾਕ ਨੂੰ ਬਈ ਨਹੀਂ, ਹਨਾ, ਉੱਥੇ ਕੀ ਆ, ਅਸੀਂ ਉਹ ਬੰਦੇ ਦੀ ਬਾਂਹ ਖੜਾਂਗੇ।
ਤੁਹਾਨੂੰ ਕੋਈ ਪੈਸੇ ਦਾ ਕਿੰਨਾ ਮਤਲਬ?
ਤੇ ਮੈਂ ਕਹਿਣਾ ਇੱਕ ਵਾਰ ਬੰਦਾ ਸਾਨੂੰ ਬਾਂਹ ਫੜਾ ਦੇ ਬਈ ਭਾਈ ਮੈਂ ਨਸ਼ਾ ਛੱਡਣਾ, ਉਦੋਂ ਬਾਅਦ ਦੀ ਜ਼ਿੰਮੇਵਾਰੀ ਮੇਰੀ ਆ ਬਈ ਉਹਨੂੰ ਪਹਿਲੇ ਦਿਨ ਤੋਂ ਹੀ ਕੋਈ ਤੋੜ ਤਕਲੀਫ ਨਹੀਂ, ਚਾਹੇ ਬਿਨਾਂ ਨਸ਼ਾ ਕੀਤੇ ਮੇਰੇ ਕੋਲ ਆ ਜਾਵੇ।
ਡਾਕਟਰ ਸਾਹਿਬ, ਇੱਕ ਲੋਕਾਂ ਡਾਕਟਰਾਂ ਨੂੰ ਇਹ ਹੁੰਦਾ ਵੀ ਆਪਾਂ ਆਪਦੀ ਜੇਬ 'ਚ ਪੈਸੇ ਪਾਓ, ਆਪਣੇ ਕੋਲ ਪੇਸ਼ੈਂਟ ਸਹੀ ਹੋਣਾ ਚਾਹੀਦਾ, ਨਹੀਂ ਸਹੀ ਹੋਣਾ ਚਾਹੀਦਾ। ਪਰ ਤੁਸੀਂ ਬਹੁਤ ਵਧੀਆ ਤੁਹਾਡੀ ਗੱਲ ਲੱਗੀ ਜੀ, ਤੁਸੀਂ ਕਹਿੰਦੇ ਹੋ ਵੀ ਮਰੀਜ਼ ਉਹ ਆਵੇ ਸਾਡੇ ਕੋਲੇ ਜਿਹੜਾ ਬੰਦਾ ਆਪਦਾ ਮਨ ਬਣਾਵੇ, ਮੈਂ ਨਸ਼ਾ ਛੱਡਣਾ ਚਾਹੁੰਦਾ।
ਠੀਕ ਆ।
ਜੀ।
ਬਾਈ, ਕਿਉਂਕਿ ਬਾਈ ਮੈਨੂੰ ਖੁਦ ਨੂੰ ਪਤਾ ਨਾ, ਮੇਰੇ ਘਰ ਦੇ ਲੈ ਕੇ ਬਹੁਤ ਜਗ੍ਹਾ ਤੇ ਮੈਨੂੰ ਵੀ ਲੈ ਕੇ ਤੁਰੇ ਫਿਰੇ ਰਹੇ।
ਤੁਹਾਡੀ ਸੋਚ ਬਹੁਤ ਵਧੀਆ ਸੋਚ ਲੱਗੀ ਜੀ।
ਮੈਂ ਦਵਾਈਆਂ ਨਾਲ ਜਾਂ ਸੈਂਟਰਾਂ 'ਚ ਨਹੀਂ ਛੱਡਿਆ।
ਜੀ।
ਛੱਡਿਆ ਕਦੋਂ? ਜਦੋਂ ਮੇਰੇ ਮਨ ਨੇ ਕਿਹਾ, ਜਦੋਂ ਮੈਨੂੰ ਪਤਾ ਲੱਗਿਆ ਕਿ ਇਹ ਨਸ਼ਾ ਮੇਰੇ ਲਈ, ਮੇਰੀ ਜ਼ਿੰਦਗੀ ਲਈ, ਮੇਰੇ ਪਰਿਵਾਰ ਲਈ ਗਲਤ ਆ।
ਜੀ।
ਜਦੋਂ ਮੈਂ ਤਿਆਰ ਹੋਇਆ ਬਾਈ, ਨਸ਼ਾ ਮੈਂ ਉਦੋਂ ਛੱਡਿਆ। ਦਵਾਈਆਂ ਦਾ ਸਹਾਰਾ ਲਿਆ ਕਿਉਂਕਿ ਮੈਡੀਕਲ ਫੀਲਡ ਨਾਲ ਜੁੜਿਆ ਹੋਇਆ ਸੀ।
ਜੀ।
ਮੈਨੂੰ ਪਤਾ ਸੀ ਕਿ ਹੁਣ ਜੇ ਮੈਂ ਕਹਾਂ ਬਈ ਇੱਕਦਮ ਹੀ ਮੈਂ ਛੱਡਦਾ, ਉਹ ਬੰਦੇ ਦਾ ਦੂਜੀ ਸਵੇਰ ਫੇਰ ਨਸ਼ੇ ਵੱਲ ਹੋ ਜਾਂਦਾ, ਕਿਉਂਕਿ ਤੋੜ ਤੋਂ ਬੰਦਾ ਇੰਨਾ ਡਰਦਾ। ਤਾਂ ਮੈਂ ਉਦੋਂ ਛੱਡਿਆ ਜਦੋਂ ਮੇਰੇ ਮਨ ਨੇ ਕਿਹਾ, ਜਦੋਂ ਮੈਂ ਤਿਆਰ ਹੋਇਆ।
ਜੀ।
ਦਵਾਈਆਂ ਬਈ ਕੀ ਹੁੰਦੀਆਂ ਨੇ? ਦਵਾਈਆਂ ਇੱਕ ਟੈਂਪਰੇਰੀ ਸਪੋਰਟ ਹੁੰਦੀਆਂ ਨੇ। ਜਿਵੇਂ ਮੈਨੂੰ ਪਤਾ ਸੀ, ਮੈਂ ਮੈਡੀਕਲ ਫੀਲਡ ਨਾਲ ਜੁੜਿਆ ਹੋਇਆ ਸੀ। ਜਿਹੜੀ ਹੁਣ ਮੈਂ ਕਹਿੰਦਾ ਸਾਡੀ ਦਵਾਈ ਲੀਗਲ ਆ, ਗਵਰਨਮੈਂਟ ਅਪਰੂਵਲ ਆ, ਠੀਕ ਆ। ਪਹਿਲੀ ਗੱਲ ਬਾਈ ਮੈਂ ਤਾਂ ਕਹਿਣਾ, ਨਸ਼ਾ ਅਸੀਂ ਖੁਦ ਛੱਡਣਾ, ਦਵਾਈ ਨੂੰ ਅਸੀਂ ਟੈਂਪਰੇਰੀ ਸਪੋਰਟ ਵਜੋਂ ਲੈਣਾ। ਜਿਵੇਂ ਆਪਾਂ ਇੱਕ ਲੈਂਟਰ ਪਾਉਂਦੇ ਆ, ਥੱਲੇ ਕਾਲਮ ਕਰ ਦਿੰਦੇ ਆ, ਕੁਝ ਦੇਰ ਬਾਅਦ ਹਟਾ ਦਿੰਦੇ ਆ।
ਜੀ।
ਉਸੇ ਤਰ੍ਹਾਂ ਆਪਣੀ ਦਵਾਈ ਆ, ਵਾਕਈ ਪਹਿਲੇ ਦਿਨ ਬੰਦੇ ਨੂੰ ਸਪੋਰਟ ਕਰਦੀ ਆ। ਜਿਹੜੀ ਚੀਜ਼ ਤੋਂ ਡਰਦੇ ਬੰਦਾ, ਤੋੜ ਤੋਂ ਡਰਦੇ ਨਸ਼ਾ ਕਰਦਾ ਰਹਿੰਦਾ ਗਾ, ਦਵਾਈ ਉਹ ਚੀਜ਼ ਨੂੰ ਦੂਰ ਕਰ ਦਿੰਦੀ ਆ, ਇਮਿਊਨਿਟੀ ਨੂੰ ਸਟਰੋਂਗ ਕਰ ਦਿੰਦੀ ਆ, ਸਾਈਡ ਇਫੈਕਟਾਂ ਨੂੰ ਠੀਕ ਕਰ ਦਿੰਦੀ ਆ ਤੇ 40ਵੇਂ ਦਿਨ ਸਾਡੀ ਦਵਾਈ ਇੱਕ ਤਰ੍ਹਾਂ ਪਰਾਂ ਹੋ ਜਾਂਦੀ ਆ, ਹਟ ਜਾਂਦੀ ਆ, ਇਹਦੀ ਲਤ ਨਹੀਂ ਲੱਗਦੀ। ਇਹ ਨਹੀਂ ਹੈਗਾ ਕਿ ਨਸ਼ਾ ਛੱਡਿਆ ਦਵਾਈ ਤੇ ਲੱਗ ਗਿਆ।
ਡਾਕਟਰ ਸਾਹਿਬ, ਇੱਕ ਤਾਂ ਹੁੰਦਾ ਜੀ ਕੰਮ ਸਿੱਖਿਆ ਹੁੰਦਾ ਕਿਸੇ ਤੋਂ।
ਹਾਂਜੀ।
ਇੱਕ ਤੁਸੀਂ ਕੋਈ ਕੋਰਸ ਕੀਤਾ, ਕੋਰਸ ਕੀਤਾ ਜੀ ਆਪਾਂ?
ਬਿਲਕੁਲ ਬਾਈ, ਪਹਿਲੀ ਗੱਲ ਤਾਂ ਕੰਮ ਸਿੱਖਿਆ ਜਿਹੜਾ ਉਹ ਬਚਪਨ ਤੋਂ ਇੱਕ ਤਰ੍ਹਾਂ ਇੱਧਰ ਨੂੰ ਸੀਗੇ।
ਜੀ। ਜੀ।
ਠੀਕ ਆ, ਉਸ ਤੋਂ ਬਾਅਦ ਬਾਈ ਮੇਰੀ ਜਿਹੜੀ ਆਪਣੀ ਸਟੱਡੀ ਆ, ਮੈਂ ਤੁਹਾਨੂੰ ਦੱਸਦਾ ਬਈ BMS paramedical ਤੇ CMS, ED ਦਾ ਡਿਪਲੋਮਾ ਹਨਾ, ਇਹ ਆ ਜਾਂਦਾ, ਤੇ ਬਾਈ ਆਯੁਰਵੈਦਿਕ ਫਾਰਮੇਸੀ।
ਜੀ।
ਠੀਕ ਆ, ਵੱਖ-ਵੱਖ ਤਰ੍ਹਾਂ ਨਾਲ ਜੋ ਵੀ ਮੇਰੇ ਕੰਮ ਲਈ ਲੋੜੀ ਹੁੰਦੇ ਨੇ, ਮੈਂ ਉਸ ਤਰ੍ਹਾਂ ਨਾਲ ਉਹ ਚੀਜ਼ਾਂ ਕੀਤੀਆਂ ਤੇ ਮੈਂ ਅੱਜ ਵੀ ਆਪਣੀ ਸਟੱਡੀ ਕਰ ਰਿਹਾ।
ਡਾਕਟਰ ਸਾਹਿਬ, ਇੱਕ ਤਾਂ ਆਪਣਾ ਲਾਸਟ ਵਾਰੀ ਨੰਬਰ ਬੋਲ ਦਿਓ ਜੀ, ਪੂਰਾ ਐਡਰੈਸ ਬੋਲ ਦਿਓ ਜੀ।
ਬਈ ਪਤਾ ਆਪਣਾ ਵੀਰ ਕਲੀਨਿਕ, ਡਾਕਖਾਨੇ ਵਾਲਾ ਰਸਤਾ, ਪਿੰਡ ਖੇੜਾ। ਇਹ ਬਾਈ ਨੇੜੇ ਪੋਹੀੜ ਰੋਡ, ਮੰਡੀ ਅਹਿਮਦਗੜ੍ਹ ਵਾਲੇ ਬੱਸ ਸਟੈਂਡ ਦੇ ਬਿਲਕੁਲ ਕੋਲ ਪੈ ਜਾਂਦਾ। ਲੁਧਿਆਣਾ ਮਲੇਰਕੋਟਲਾ ਹਾਈਵੇ ਦੇ ਉੱਤੇ ਸਥਿਤ ਆ ਤੇ ਨੰਬਰ ਆ ਬਾਈ 98785 77874, 98785 77874 ਤੇ ਦੂਜਾ 9115400025, ਜਾਣੀ 9115400025। ਇਹ ਦੋਨੇ ਨੰਬਰ ਨੇ। WhatsApp ਤੇ ਨਾਰਮਲ ਕਾਲ ਜਦੋਂ ਮਰਜ਼ੀ ਬਾਈ
ਜੀ। ਲਾ। ਸੋ ਦੋਸਤੋ, ਤੁਸੀਂ ਵੀਡੀਓ ਦੇਖ ਰਹੇ ਹੋ ਜੀ, ਬਾਈ ਜੀ ਦਾ ਨੰਬਰ ਵੀ ਚੱਲ ਰਿਹਾ ਵੀਡੀਓ ਤੇ। ਕਿਸੇ ਵੀਰ ਨੇ ਆਪਣਾ ਨਸ਼ਾ ਛੱਡਣਾ ਹੈ ਤਾਂ ਬਾਈ ਨਾਲ ਸੰਪਰਕ ਕਰੋ, ਕਿਉਂਕਿ ਬਾਈ ਜ਼ਿੰਦਗੀ ਇੱਕ ਵਾਰ ਆਉਂਦੀ ਹੈ, ਵਾਰ-ਵਾਰ ਨਹੀਂ ਆਉਂਦੀ। ਆਪਣੇ ਪਰਿਵਾਰ ਨੂੰ ਤੁਸੀਂ ਦੁੱਖ ਨਾ ਦਿਓ। ਜਿਹੜੇ ਬੰਦੇ ਔਖੇ ਹੈ, ਨਸ਼ਾ ਛੱਡਣਾ ਚਾਹੁੰਦੇ ਆ, ਬਾਈ ਜੀ ਕੋਲ ਆਓ, ਜ਼ਿੰਦਗੀ ਬਦਲੋ। ਸਤਿ ਸ਼੍ਰੀ ਅਕਾਲ। Thank you.
ਸਤਿ ਸ਼੍ਰੀ ਅਕਾਲ।